ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Desi jatt sidhu vlog ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਸਾਰੇ ਠੀਕ ਠਾਕ ਹਾਂ, ਸਾਨੂੰ ਉਮੀਦ ਹੈ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ ਜੀ। ਆਪਾਂ ਤੁਹਾਡੇ ਨਾਲ ਅੱਜ ਵੀਡੀਓ ਸ਼ੇਅਰ ਕਰਦੇ ਹਾਂ ਜੀ ਸੱਤ ਦੇ ਪ੍ਰੋਗਰਾਮ ਦੀ। ਤੇ ਆਪਾਂ ਜਿਹੜੇ ਵੀ ਵੀਡੀਓ ਤੇ ਨਵੇਂ ਵਿਊਅਰਸ ਨੇ, ਉਹਨਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਜੇ ਵੀਡੀਓ ਚੰਗੀ ਲੱਗਦੀ ਹੈ ਤੁਹਾਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਤੇ ਬਾਕੀ ਕਮੈਂਟ ਕਰਕੇ ਆਪਦੇ ਵਿਚਾਰ ਜ਼ਰੂਰ ਦਿਆ ਕਰੋ ਜੀ। ਤੇ ਆਪਾਂ ਤੁਹਾਨੂੰ ਅੱਜ ਦਿਖਾਵਾਂਗੇ ਵੀ ਸੱਤ ਦਾ ਪ੍ਰੋਗਰਾਮ ਆ ਜਿਹੜਾ ਵੀ ਕਿਸ ਤਰ੍ਹਾਂ ਮਾਲਵੇ ਦੇ ਵਿੱਚ ਜਿਹੜਾ ਇਹ ਪ੍ਰੋਗਰਾਮ ਆ ਮਨਾਇਆ ਜਾਂਦਾ, ਸੈਲੀਬ੍ਰੇਟ ਕੀਤਾ ਜਾਂਦਾ ਹੈਗਾ। ਤੇ ਇਹਦੇ ਵਿੱਚ ਆਪਾਂ ਕੀ ਕੀ ਵਿਹਾਰ ਨੇ, ਕਿਵੇਂ ਜਿਹੜਾ ਆਪਾਂ ਕੋਈ ਵੀ ਵਿਹਾਰ ਦੇ ਦਿੱਤੇ ਜਾਂਦੇ ਨੇ ਮਿਸਤਰੀਆਂ ਨੂੰ ਜਾਂ ਜਿਵੇਂ ਵੀ ਆਪਾਂ ਮਨਾਉਂਦੇ ਹੈਗੇ ਤੇ ਪਿੰਡ ਦੇ ਵਿੱਚ ਦੇਗ ਫੇਰੀ ਜਾਂਦੀ ਆ, ਉਹ ਤੁਹਾਡੇ ਨਾਲ ਜਿਹੜਾ ਆਪਾਂ ਵਲੋਗ ਆ ਤੁਹਾਡੇ ਨਾਲ ਸ਼ੇਅਰ ਕਰਦੇ ਆਂਗੇ। ਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਤੇ ਚਲੋ ਜੀ, ਆਪਾਂ ਤੁਹਾਨੂੰ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ ਵੀਡੀਓ ਤੇ ਐਂਡ ਤੱਕ ਬਣੇ ਰਹੋ ਜੀ।
ਲੋਡ ਕਰ ਲੈ ਇਹਦੇ। ਸਾਡੀ ਜਲੇਬੀਆਂ ਦੀ ਵੀਡੀਓ ਬਣਾਈ ਚੱਲੀ ਪਈ।
ਫਿਰ ਅਗਲੇ ਨੂੰ ਪਤਾ ਲੱਗੂ ਵੀ ਸੱਤ ਦੇ ਪ੍ਰੋਗਰਾਮ ਤੇ ਗਈਆਂ, ਸੱਤ ਦੇ ਪ੍ਰੋਗਰਾਮ ਤੇ ਗਈਆਂ।
ਇਹ ਖਾ ਕੇ ਹੁਣ ਆ ਖਾ ਕੇ।
ਖਾਂਦੀਆਂ ਨੀ। ਅੱਛਾ, ਉਹ।
ਲਾਲੋ ਲਾਲ।
ਉਹ ਫੋਨ ਦੀ ਤਾਂ ਬੈਟਰੀ ਲੋ ਕਰਤੀ ਹੁਣ, ਉਹ ਫੋਨ ਦੀ ਬੈਟਰੀ ਲੋ ਕਰਤੀ। ਵੀਰੇ, ਲੱਗ ਗਿਆ ਤੇ ਸ਼ੌਂਕ ਬਸ।
ਇੱਥੇ ਜੀ ਉਹ ਸਮਾਂ ਆ ਗਿਆ ਖੁਸ਼ੀਆਂ ਦਾ, ਜਿਹੜੀ ਸੱਤ ਹੈ ਜੀ ਹੁਣ ਕੰਪਲੀਟ ਹੋ ਗਈ ਤੇ ਇੱਥੇ ਸਾਰੀਆਂ ਭੈਣਾਂ ਬਸ ਵੇਟ ਕਰਦੀਆਂ ਨੇ 5 ਤੋਂ 10 ਮਿੰਟਾਂ ਤੱਕ ਜਿਹੜਾ ਵੀ ਕੋਈ ਰਸਮ ਕੀਤੀ ਜਾਊਗੀ। ਜਿਹੜਾ ਕਿ ਮਿਸਤਰੀ ਐਂਡ ਨਿਉ ਤੋਂ ਲੈ ਕੇ ਸੱਤ ਤੱਕ ਹੈ ਨਾ ਘਰ ਪਾਉਂਦਾ ਗਾ, ਇਸ ਦਿਨ ਜਦੋਂ ਜਿਸ ਦਿਨ ਸੱਤ ਪੈਂਦੀ ਆ, ਉਸ ਦਿਨ ਫਿਰ ਉਹਨੂੰ ਵਿਹਾਰ ਦਿੱਤਾ ਜਾਂਦਾ ਗਾ। ਅਤੇ ਮਾਲਵੇ ਦੇ ਵਿੱਚ ਜਦੋਂ ਵੀ ਸੱਤ ਪੈ ਜਾਂਦੀ, ਫਿਰ ਮਿਸਤਰੀ ਨੂੰ ਵਿਹਾਰ ਸ਼ਗਨ ਦੇ ਕੇ, ਉਹਦਾ ਮੂੰਹ ਮਿੱਠਾ ਕਰਾ ਕੇ, ਇਸ ਤੋਂ ਬਾਅਦ ਉਹਨੂੰ ਪੌੜੀਆਂ ਤਾਰਿਆ ਜਾਂਦਾ ਹੈਗਾ। ਅਤੇ ਕਈ ਪਿੰਡਾਂ ਦੇ ਵਿੱਚ ਤਾਂ ਜਿਵੇਂ ਖੇਸ ਹੁੰਦਾ, ਖੇਸ ਦੇ ਨਾਲ ਸ਼ਗਨ ਦਿੱਤਾ ਜਾਂਦਾ ਅਤੇ ਪਹਿਲਾਂ ਪੱਗ ਦਿੰਦੇ ਹੁੰਦੇ ਜੀ, ਪੱਗ ਦੇ ਕੇ ਵੀ ਮਿਸਤਰੀ ਨੂੰ ਜਿਹੜਾ ਸੀ ਵਿਹਾਰ ਦਿੱਤਾ ਜਾਂਦਾ ਗਾ ਅਤੇ ਨਾਲ ਜਿਹੜੇ ਵੀ ਕੋਈ ਲੇਬਰ ਵਾਲੇ ਹੁੰਦੇ ਨੇ, ਉਹਨਾਂ ਨੂੰ ਵੀ ਸ਼ਗਨ ਦਿੱਤਾ ਜਾਂਦਾ ਗਾ। ਅਤੇ ਆਪਾਂ ਤੁਹਾਨੂੰ ਦਿਖਾਉਣੇ ਆਗੇ ਵੀ ਕੀ ਰਸਮ ਰਿਵਾਜ ਆ ਜਿਹੜਾ ਕਿ ਸੱਤ ਦੇ ਪ੍ਰੋਗਰਾਮ 'ਤੇ ਕੀਤਾ ਜਾਂਦਾ ਗਾ ਆਪਣੇ ਮਾਲਵੇ ਦੇ ਵਿੱਚ, ਉਹ ਆਪਾਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਅਤੇ ਬਸ ਇਸ ਤੋਂ ਬਾਅਦ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ, ਕਰੋ ਇੰਜੋਏ।
ਹਾਂ।
ਉਹਨਾਂ ਦਾ ਉੱਤਰ ਜਾਓ ਭਾਈ।
ਚਲੋ।
ਸੁਖੀ ਕਿੱਥੇ ਸੁਰਜੀਤ?
ਆ ਗਿਆ ਭਾਈ, ਨਹੀਂ ਕੋਈ ਥੰਮੀ ਨੂੰ ਸੱਦ ਲਿਆ ਨਾਲੇ।
ਲਾਈ ਫੋਨ ਕਿੱਥੇ ਆ?
ਲੈ ਫਿਰ ਸੱਦ ਲਓ।
ਉਹ ਬੱਚੀ ਨੂੰ ਕਿਹੜਾ ਬੱਚੀ?
ਥੱਲੇ ਨੂੰ ਇੱਧਰ ਕਰੋ ਭਾਈ ਫਿਰ।
ਸਾਰੇ ਬੰਦੇ ਬੁਲਾ ਲੈ, ਕੋਈ ਰਹਿਣਾ।
ਹਾਂ, ਫਿਰ ਤੇ ਬੱਚੀ
ਉਹ ਜਾ ਭਾਈ ਓਏ।
ਜਾਈ ਬਾਈ।
ਬਣਾ ਲਿਆ ਉਹ ਤੁਰਿਆ ਵੀ ਇੱਧਰ ਬਣਾ, ਮੂੰਹ ਦਾ ਇੱਧਰ ਕਰ ਲੈਣਾ ਤੂੰ, ਉਹਨੇ ਕਿ ਨਹੀਂ ਕਰ।
ਉਹ ਜਾ ਭਾਈ, ਇੱਕ ਹੋਰ ਰਹਿ ਗਿਆ ਇੱਧਰ। ਚੱਲ ਚੱਲ, ਤੂੰ ਵੀ ਤਾਂ।
ਤੁਸੀਂ ਕਹਾ ਕਰ, ਤੂੰ ਹੇਠਾਂ ਲੈਣ ਬਣਾਓ ਜੀ ਦੋਨੇ ਮੂੰਹ ਉਹ ਆ ਤਾਂ ਫਿਰ ਮੰਨੀ ਨਹੀਂ ਹੁੰਦੀ। ਹੋਰ। ਆ ਗਿਆ ਉਹ।
ਆ ਗਿਆ ਇੱਧਰ ਹੋ ਆ।
ਵੀਡੀਓ ਦੇ ਵਿੱਚ
ਹਾਂ, ਚਾਚਾ ਜੀ ਆ ਗਿਆ ਇਧਰ।
ਉਰੇ ਨੂੰ ਉਤਰਿਓ।
ਚਾਚਾ ਜੀ ਇਹਦਾ ਬੱਦਲ ਵੀ ਕਰਾ ਗਿਆ।
ਬੱਦਲ ਬਹੁਤ ਚੜਿਆ ਹੋਇਆ।
ਬੱਦਲ ਤਾਂ ਹਟ ਜੂਗਾ ਕੋਈ।
ਡਰ ਜਾ ਲੱਗਦਾ ਭਾਈ।
ਚੱਕਿਆ ਨੀ ਫੋਨ।
ਚਲੋ।
ਪਿੱਛੇ ਨੂੰ ਹੋ ਜਾ।
ਆ ਜਾਓ ਜੀ, ਆ ਜਾ। ਲੈ ਖਿੱਚੋ ਵੀ ਫੋਟੋ ਖਿੱਚੀ, ਚਲੋ ਨਾਲ ਦੀ। ਠੀਕ ਹੈ।
ਲੰਘ ਜਾ ਪੁੱਤ, ਲੰਘ ਜਾ ਪੁੱਤ।
ਹਾਂ, ਦੱਸ। ਹਾਂ, ਮੂੰਹ 'ਚ ਹੁੰਦਾ ਹੈਗਾ।
ਨਹੀਂ, ਕੋਈ ਨਾ।
ਕੋਈ ਕੋਈ ਨਹੀਂ, ਇਹ ਕਿਹੜਾ ਜਵਾਕ ਨੇ ਮੂੰਹ 'ਚ।
ਹਾਂ, ਬਸ ਆ ਦੋ ਹੀ ਹੋ। ਹਾਂ, ਬਸ।
ਅਮਰੀਕਾ ਕਿੱਧਰ ਗਿਆ?
ਇੱਕ ਬਾਈ ਸਰਜੀਤ।
ਸਰਜੀਤ ਰਹਿੰਦਾ ਕਿੱਥੇ?
ਸਰਜੀਤ ਤੇ
ਉਹਦਾ ਲੰਘ ਗਿਆ ਹੋਣਾ ਸਰਜੀਤ।
ਜਾ ਹਾਕ ਮਾਰ ਕੇ।
ਲੈ ਲੈ ਬੁਲਾ ਕੇ।
ਅਮਰੀਕਾ ਨੂੰ ਬੁਲਾ ਲਿਆ। ਹਾਂ, ਨਾਲੇ ਸਰਜੀਤ।
ਉਹ ਭੈਣ ਦਾ ਮੈਨੂੰ ਮਾੜਾ ਜਿਹਾ ਕਵਰ ਕਰ ਦੇ ਵਿੱਚ ਵੀਡੀਓ।
ਆ ਦੇ, ਆ ਜਾਂਦੇ।
ਆ ਸਰਜੀਤ ਆ ਗਿਆ।
ਪਿੱਛੇ ਕਿੰਨੀ ਸਾਫ ਆਉਂਦੀ ਹੈ, ਹਨੇਰੇ 'ਚ ਖੜੇ ਰਹੇ, ਪਿੱਛੋਂ ਬਹੁਤ ਸਾਫ ਆਉਂਦੀ ਹੈ।
ਕੱਟ ਦੇ ਫੋਨ ਜਿਹਦਾ ਆਇਆ ਆਪਾਂ ਫਿਰ
ਉਧਰ ਪੌੜੀਆਂ ਤਾਂ ਨਹੀਂ ਸਹੀ ਬਣਦੀ, ਸਾਰਿਆਂ ਦੀ ਹੋਊ।
ਇਧਰੋਂ ਸਾਫ਼ ਬਹੁਤ ਆਉਂਦੀ ਆ।
ਵੀਰੇ ਮਾਲਕ ਦੇ ਆਪਾਂ
ਮਿੱਠਾ ਖਾ।
ਵਧਾਈਆਂ ਜੀ। ਆ ਜਾ ਵੀਰੇ। ਆ ਜਾ।
ਥੋੜਾ ਹੋਰ ਦਿਓ ਫਿਰ ਮੈਨੂੰ।
ਹੋਰ ਕਿਹੜਾ ਦੇਗਾ?
ਬਸ ਹੈਗਾ, ਸਰ ਗਿਆ।
ਆ ਜਾ ਨੇੜੇ। ਲਓ ਜੀ। ਬਸ, ਹੋਰ ਤਾਂ ਨਹੀਂ ਕੋਈ? ਬਸ।
ਸਾਰਿਆਂ ਨੂੰ ਆ ਕੇ।
ਓਏ ਹੋ।
ਵਿੱਚ ਵਿਚਾਲੇ ਅਸੀਂ ਰਹਿ ਗਏ।
ਇੱਧਰ ਪੰਜਾ ਮੋੜ ਵਾਲੀ ਤਾਂ ਮੂਹਰੇ ਖੜ ਗਈ ਮੇਰੇ। ਆ ਲੋੜ ਜੇ ਖਿੱਚ ਲਾ।
ਇੱਥੇ ਬਣਾਂਗੇ, ਇੱਥੇ ਬਣਾ। ਮਾਤਾ ਗੱਲ ਕਰ।
ਆਪਣੀ ਓਕੇ।
ਨਹੀਂ ਨਹੀਂ, ਕੋਈ
ਮੂਹਰੇ ਹੋ ਕੇ ਖੜ ਜਾ।
ਚਲੋ ਹੁਣ ਤੋਂ ਦੇ ਗੱਲ। ਚਲੋ ਬਾਬਾਲ ਮਾਰ ਦੋ। ਨਾ ਲਾਵਾਂਗੇ ਮਾਤਾ, ਨਾ ਲਾਵਾਂਗੇ।
ਕਿੱਥੇ ਬੰਨਣਗੇ?
ਆ ਕੁੰਡੇ ਦੇ ਨਾਲ।
ਲੈ, ਲੰਘ ਜਾਣ ਦੋ। ਸਹੀ ਨਹੀਂ ਆਉਂਦੀ।
ਲੈ ਵੀ ਚੱਲ ਕਰ ਜਾ ਬੇਬੇ। ਬੈਠ ਕਰਕੇ ਜਮਾ ਨਾਲ ਲਾ ਦੀ, ਜਮਾ ਨਾਲ ਲਾ ਦੀ ਮੈਨੂੰ। ਲੈ ਦਾ ਹੁਣ
ਫੋਟੋ ਖਿੱਚ ਦੇ ਨਾਲ।
ਠੀਕ ਹੈ ਜੀ, ਓਕੇ, ਚਲੋ ਵਧਾਈਆਂ।
ਫੋਟੋ ਵੀ ਖਿੱਚ ਦੇ ਇੱਕ, ਖਿੱਚੀਆਂ ਗਈਆਂ।
ਫੋਟੋ ਖਿੱਚ ਲਿਓ।
ਬਾਬਾ ਨਾਨਕਾ ਜਾਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ।
ਕਿਸੇ ਨੇ ਖਾਧੀਆਂ ਰੁੱਖੀਆਂ ਮਿੱਸੀਆਂ, ਅਸੀਂ ਤਾਂ ਖਾਧੀਆਂ ਕੁੱਟ ਚੂਰੀਆਂ। ਅੱਜ ਹੋਈਆਂ ਮੁਰਾਦਾਂ ਜੀ ਅੱਜ ਹੋਈਆਂ ਮੁਰਾਦਾਂ ਜੀ ਪੂਰੀਆਂ, ਅੱਜ ਹੋਈਆਂ ਮੁਰਾਦਾਂ ਜੀ ਪੂਰੀਆਂ, ਅੱਜ ਹੋਈਆਂ ਮੁਰਾਦਾਂ ਜੀ ਪੂਰੀਆਂ।
ਤੂੰ ਕਰਕੇ।
ਨੱਚੀਏ ਆ ਨੀ ਸੁਨੱਖੀਏ, ਮਾਵਾਂ ਧੀਆਂ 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 ਨੱਚੀਏ।
ਲੱਭਣਾ ਨਹੀਂ ਬਾਈ, ਮੈਂ ਕਰੂੰ ਤਾਂ ਮੈਂ ਆਈ।
ਰੋਜ਼ ਰੋਜ਼ ਨੀ ਆਉਣੇ ਨੀ ਇਹ ਦਿਨ ਸ਼ਗਨਾਂ ਦੇ, ਰੋਜ਼ ਰੋਜ਼ ਨੀ ਆਉਣੇ ਨੀ ਇਹ ਦਿਨ ਸ਼ਗਨਾਂ ਦੇ, ਰੋਜ਼ ਰੋਜ਼ ਨੀ ਆਉਣੇ ਨੀ ਇਹ ਦਿਨ ਸ਼ਗਨਾਂ ਦੇ, ਰੋਜ਼ ਰੋਜ਼ ਨੀ ਆਉਣੇ।
ਬੰਦਾ ਦੂਰ ਹੋ ਜਾਂਦਾ।
ਇਹੋ ਜਿਹੀਆਂ ਖੁਸ਼ੀਆਂ ਲਿਆਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈਂ ਬਾਬਾ ਨਾਨਕਾ। ਸੋਹਰੇ ਨੱਚੀਏ ਦਰਾਣੀਆਂ ਜਠਾਣੀਆਂ।
ਪੰਜ ਪੌੜੀਆਂ ਵਾਰਾ ਟੱਪ
ਮੱਕੀ ਦੀਆਂ ਰੋਟੀਆਂ, ਉੱਤੇ ਧਰਿਆ ਸਾਗ ਨੀ ਜਠਾਣੀਏ, ਘਰ ਨੂੰ ਲੱਗਣ ਭਾਗ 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 ਨੀ।
ਉੱਠ ਖੜ ਕੁੜੇ ਭਾਬੀ। ਤੇ ਮੈਨੂੰ ਕੀ ਆਉਂਦਾ ਗਾ? ਕੋਈ ਨਾ, ਦੇ ਦੇ ਜਿਹੜਾ। ਕਰਮਜੀਤ, ਲੱਗੋ, ਫਿਰ ਦੇਗ ਵੰਡਣ ਵੀ ਜਾਣਾ। ਹੋਰ ਹੋਰ ਸਾਰੀਆਂ ਲੱਗੋ। ਆ ਜਾ ਰਾਣੀ। ਨਹੀਂ ਚੱਲ ਪਿੱਛੇ ਕੇ ਬਣ ਜਾ। ਸਤਿ ਸ੍ਰੀ ਅਕਾਲ। ਆ ਤਾਂ ਕਦੋਂ ਦੀ ਉਡੀਕੀ ਜਾਂਦੀ ਆ। ਲੱਖੀ।
ਆ ਗਿਆ।
ਚੱਲ ਹੁਣ ਨੱਚ ਪਹਿਲਾਂ, ਫੇਰ ਦੇਊਂ ਤੈਨੂੰ ਰੋਟੀ ਖਾਣ ਨੂੰ।
ਗੋਡੇ ਗੋਡੇ ਗਾਰਾ ਵਿੱਚ ਮੇਰਾ ਵੀਰ ਖੜਾ, ਸੋਨੇ ਦੀ ਮਾਲਾ ਵਿੱਚ ਮੇਰਾ ਵੀਰ ਖੜਾ, ਸੋਨੇ ਦੀ ਮਾਲਾ ਵਿੱਚ ਮੇਰਾ ਵੀਰ ਖੜਾ, ਸੋਨੇ ਦੀ ਮਾਲਾ ਵਿੱਚ ਮੇਰਾ ਵੀਰ ਖੜਾ।
ਅੱਜ ਸਾਡੀਆਂ ਹੋਈਆਂ ਮੁਰਾਦਾਂ ਪੂਰੀਆਂ, ਅੱਜ ਸਾਡੀਆਂ ਹੋਈਆਂ ਮੁਰਾਦਾਂ ਪੂਰੀਆਂ, ਹੋਈਆਂ ਮੁਰਾਦਾਂ ਜੀ ਪੂਰੀਆਂ।
ਹੋਰ ਕਿਹੜੇ ਤੂੰ ਜਰਾ ਤਾਂ ਦੇ ਮਾੜਾ ਜਿਹਾ। ਚਲੋ, ਜੇ ਮੇਰੇ ਤੇ ਗੋਡੇ ਟੁੱਟੇ ਨਹੀਂ ਨੀ। ਕੋਈ ਨਾ।
ਵੀਰ ਮੇਰੇ ਨੇ ਫੁਲਕਾਰੀ ਨੀ ਜਗਦੀ ਪਾਬੋ, ਲੱਗੇ ਵੀਰ ਤੋਂ ਪਿਆਰੀ ਨੀ ਜਗਦੀ ਪਾਬੋ, ਲੱਗੇ ਵੀਰ ਤੋਂ ਪਿਆਰੀ ਨੀ ਜਗਦੀ ਪਾਬੋ। ਜੱਗ ਚੋਣ ਵੱਡੀਆਂ ਭਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ। ਜੱਗ ਚੋਣ ਵੱਡੀਆਂ ਭਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ।
ਛੋਟੀ ਨਣਦ ਵੱਡੀ ਭਰਜਾਈ, ਗਿੱਧੇ ਦਾ ਸ਼ਿੰਗਾਰ ਕੁੜੀਓ। ਛੋਟੀ ਨਣਦ ਵੱਡੀ ਭਰਜਾਈ, ਗਿੱਧੇ ਦਾ ਸ਼ਿੰਗਾਰ ਕੁੜੀਓ।
ਚਾਹ ਦੀ ਪੁੜੀ, ਆਪਾਂ ਦੋਵੇਂ ਨੱਚੀਏ, ਚਾਚੇ ਤਾਏ ਦੀ ਕੁੜੀ, ਆਪਾਂ ਦੋਵੇਂ ਨੱਚੀਏ, ਤਾਏ ਚਾਚੇ ਦੀ ਕੁੜੀ, ਆਪਾਂ ਦੋਵੇਂ
ਹੈਲੋ। ਇੱਕ ਖੰਡ ਦੀ ਪੁੜੀ, ਇੱਕ ਚਾਹ ਦੀ ਪੁੜੀ, ਆਪਾਂ ਦੋਵੇਂ ਨੱਚੀਏ, ਤਾਏ ਚਾਚੇ ਦੀ ਕੁੜੀ, ਆਪਾਂ ਦੋਵੇਂ ਨੱਚੀਏ, ਤਾਏ ਚਾਚੇ ਦੀ ਕੁੜੀ, ਆਪਾਂ ਦੋਵੇਂ ਨੱਚੀਏ।
ਪਾਲਕ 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 ਵੇਹੜਾ ਮੈਂ ਮੱਲਿਆ, ਮੈਂ ਵੇਹੜੇ ਦੀ ਮਾਲਕ, ਵੇਹੜਾ ਮੈਂ ਮੱਲਿਆ, ਮੈਂ ਵੇਹੜੇ ਦੀ ਮਾਲਕ ਵੇਹੜਾ। ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ, ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ।
ਤੂੰ ਮੁੰਡੇ ਦੀ ਭੈਣ ਲਾਗਿਓਂ ਲਾਗ ਦਵਾ ਦੇ, ਤੂੰ ਮੁੰਡੇ ਦੀ ਭੈਣ ਲਾਗਿਓਂ ਲਾਗ ਦਵਾ ਦੇ, ਤੂੰ ਮੁੰਡੇ ਦੀ।
ਆ ਗਈ ਉਹਦੀ।
ਗੋਡੇ ਗੋਡੇ ਚਾਅ ਮੁੰਡੇ ਦੀ ਭੈਣਾਂ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀ ਭੈਣਾਂ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀ ਭੈਣਾਂ ਨੂੰ।
ਨੇੜੇ ਨਹੀਂ ਹੋਈ ਯਾਰ, ਮੈਨੂੰ ਨਹੀਂ ਪਤਾ ਹੈ। ਤੂੰ ਵੀ ਨੱਚਿਆ ਦਿਆ ਗੇੜਾ। ਜਾ ਭੱਜ ਆ ਰਹਿ ਗਈ ਜਾ। ਮੈਂ ਤਾਂ ਨਾ ਗੇੜਾ ਦੇ ਗਈ, ਦੇ ਗਈ ਮੈਂ ਤਾਂ।
ਹਾਂ, ਦੇ ਦੇ ਚੱਲ ਚੱਲ।
ਗੋਡੇ ਗੋਡੇ ਚਾਅ ਮੁੰਡੇ ਦੀ ਭੈਣਾਂ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀ ਭੈਣਾਂ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀ ਭੈਣਾਂ ਨੂੰ।
ਨੇੜੇ ਨਹੀਂ ਹੋਈ ਯਾਰ, ਮੈਨੂੰ ਨਹੀਂ ਪਤਾ ਹੈ। ਤੂੰ ਵੀ ਨੱਚਿਆ ਦਿਆ ਗੇੜਾ। ਜਾ ਭੱਜ ਆ ਰਹਿ ਗਈ ਜਾ। ਮੈਂ ਤਾਂ ਨਾ ਗੇੜਾ ਦੇ ਗਈ, ਦੇ ਗਈ ਮੈਂ ਤਾਂ।
ਹਾਂ, ਦੇ ਦੇ ਚੱਲ ਚੱਲ।
ਓਏ ਖੜ, ਖੜ, ਖੜ। ਸਰਬੋ ਜਾ ਵਿੱਚ। ਚਲੋ। ਮੇਰੇ ਕੋਲ ਫੋਟੋਆਂ ਫਾਟੋਆਂ ਦਾ ਕੰਮ ਘੱਟ ਆ, ਵੀਡੀਓ ਦਾ ਹੀ ਆ।
ਵੀਡੀਓ ਕੇ ਚਾਹ ਚਾਹ ਵੱਡੀ ਫੋਟੋ ਦੇ। ਲੈ ਸਾਡੀ ਖਿੱਚ ਨੂੰ।
ਮੈਂ ਟੈਂਪ ਜਿਹੀਆਂ ਮਾਰੀਆਂ ਨੇ, ਫੋਟੋ ਆਉਂਦੀਆਂ ਜੇ ਨਾ ਮੈਨੂੰ ਵੀਡੀਓ ਦਾ ਪਤਾ ਵੀ ਚੱਲੀ ਜਾਂਦੀ ਆ।
ਚੱਲ ਕੋਈ ਨੀ। ਫੋਟੋਆਂ ਮਾਰੀ ਜਾਂਦੀ ਆ।
ਹਾਂਜੀ, ਹੁਣ ਇੱਥੇ ਜਿਹੜੀ ਸੱਤ ਆ ਉਹ ਪੈ ਚੁੱਕੀ ਹੈਗੀ ਤੇ ਭੈਣਾਂ ਨੇ ਗਿੱਧਾ ਜਿਹੜਾ ਉਹ ਵੀ ਪਾ ਲਿਆ ਤੇ ਜਿਹੜਾ ਝੂਲੇ ਦਾ ਰਸਮ ਸੀ ਉਹ ਵੀ ਜਿਹੜੀ ਬੰਨ੍ਹਤਾ ਝੂਲਾ ਵੀ। ਤੇ ਇਸ ਤੋਂ ਬਾਅਦ ਜਿਹੜਾ ਵੀ ਹੁਣ ਜਿਹੜੀ ਦੇਗ ਆ ਇਹ ਫੇਰੀ ਜਾਂਦੀ ਆ। ਆਪਣੇ ਮਾਲਵੇ ਦੇ ਵਿੱਚ ਜੀ ਜਦੋਂ ਸੱਤ ਪੈਂਦੀ ਆ ਤਾਂ ਆਪਣੇ ਸਾਰੇ ਗਲੀ ਗਵਾਂਢ ਦੇ ਵਿੱਚ, ਸ਼ਰੀਕੇ ਕਬੀਲੇ ਦੇ ਵਿੱਚ ਜਿਹੜਾ ਪ੍ਰਸ਼ਾਦ ਆ ਜੀ ਉਹ ਫੇਰਿਆ ਜਾਂਦਾ ਹੈਗਾ। ਤੇ ਇੱਥੇ ਜੀ ਹੁਣ ਆਪਾਂ ਪ੍ਰਸ਼ਾਦ ਫੇਰ ਦਿਆਂਗੇ। ਤੇ ਇਸ ਤੋਂ ਬਾਅਦ ਤੇ ਕਿਉਂਕਿ ਜਿਹੜਾ ਮੌਸਮ ਜੀ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ ਸੀ, ਹਨੇਰੀ ਮੀਂਹ ਦੱਸਿਆ ਹੋਇਆ ਸੀ ਇਸ ਦਿਨ, 19 ਤਰੀਕ ਸੀ ਜੀ, ਜਿਸ ਦਿਨ ਆਪਾਂ ਜਿਹੜਾ ਸੱਤ ਦਾ ਪ੍ਰੋਗਰਾਮ ਦੇ ਜਿਹੜਾ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ। ਤੇ ਉਹਦੇ ਬਹੁਤ ਜ਼ਿਆਦਾ ਮੌਸਮ ਖਰਾਬ ਸੀ, ਐਂ ਲੱਗਦਾ ਸੀ ਵੀ ਹੁਣੇ ਮੀਂਹ ਹਨੇਰੀ ਆਏ ਵੀ ਜੇ ਆਪਾਂ ਛੇਤੀ ਛੇਤੀ ਪਹਿਲਾਂ ਦੇਗ ਪ੍ਰਸ਼ਾਦ ਆ ਜਿਹੜਾ ਉਹ ਫੇਰ ਦਈਏ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਨ ਲੱਗੇ ਐਂਡ, ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਧੰਨਵਾਦ ਜੀ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਚਲੋ ਜੀ, ਆਪਾਂ ਮਿਲਾਂਗੇ ਨਿਊ ਜਿਹੇ ਵਲੌਗ ਦੇ ਨਾਲ। ਬਾਏ।